ਮੈਂ ਫਟਾਫਟ ਕਵਾਂ ਨਿਆਣੇ ਚ।
ਇਹ ਮੈਂ ਚੱਲਿਆ ਵਾਂ।
ਤੁਸੀਂ ਅੱਜ ਸਵਖਤੇ ਹੀ ਤਿਆਰ ਹੋ ਗਏ ਆ?
ਉਹ ਰਾਤੀ ਫੋਨ ਆ ਗਿਆ ਸੀ ਸਾਹਿਬ ਦਾ, ਮੈਂ ਪਹਿਲਾਂ ਬੁਲਾ ਲਿਆ ਸਭ ਤੇ।
ਕਮਾਲ ਹੋਈ ਆ, ਮੈਨੂੰ ਦੱਸਿਆ ਹੀ ਨਹੀਂ ਆ ਤੇ।
ਉਹ ਗਰਦੌਰੀ ਗਰਦਾਰੀ ਕਰਨੀ ਹੜਾਂ ਵਾਲੀ, ਹੁਣ ਜ਼ਮੀਨਾਂ ਜਮੂਨਾਂ ਖਰਾਬ ਹੋਈਆਂ।
ਤੇ ਤੁਸੀਂ ਦੱਸ ਤੇ ਦਿਆ ਕਰੋ, ਜ਼ਰੂਰੀ ਤੇ ਨਹੀਂ ਹੁੰਦਾ ਵੀ ਅਹ, ਕੋਈ ਗੱਲ ਦੱਸਣੀ ਨਹੀਂ ਹੈਗੀ ਘਰ ਦੀ ਨੂੰ।
ਤੇ ਨੌਕਰੀ ਮੈਂ ਕਰਨ ਡਿਆ ਵਾਂ, ਮੈਂ ਮੈਂ ਕਿ ਮੇਰੇ ਦਾ ਕੰਮ ਵਾ, ਤੇਰਾ ਕੰਮ ਰੋਟੀ ਪਕਾਉਣਾ, ਰੋਟੀ ਪਕਾ ਕੇ ਪੈਕ ਕਰ ਤੇ ਮੈਂ ਜਾਵਾਂ।
ਤੇ ਨਿਆਣਿਆਂ ਨੂੰ ਕਿੰਨੇ ਚੜਾ ਕੇ ਆਉਣਾ? ਨਿਆਣੇ ਤਿਆਰ ਹੋ ਕੇ ਬੈਠੇ ਆ।
ਤੇ ਨਿਆਣੇ ਨੂੰ ਅੱਜ ਤੂੰ ਚੜਾਈ।
ਤੁਸੀਂ ਮੈਨੂੰ ਦੱਸਿਆ ਵਾ ਵੀ ਮੈਂ ਪਹਿਲਾਂ ਜਾਣਾ ਵਾ ਤੇ ਨਿਆਣਿਆਂ ਨੂੰ ਤੂੰ ਚੜਾਈ?
ਲੈ ਮੋਪੜ ਘਰ ਵਾ, ਸਾਰਾ ਕੁਛ ਹੈਗਾ ਘਰ, ਤੂੰ ਨਿਆਣੇ ਨੂੰ ਚੜਾ ਦੇ ਛੱਡਿਆ ਉੱਥੇ।
ਤੇ ਮੈਂ ਰਸੋਈ ਦਾ ਕੰਮ ਨਿਬੇੜਿਆ ਹੋਊਗਾ ਤਾਂ ਫੇਰ ਹੀ ਮੈਂ ਛੱਡ ਕੇ ਆਉਂਗੀ ਨਾ, ਮੇਰੇ ਤੋਂ ਟਾਈਮ ਹੋਊਗਾ ਤਾਂ ਫੇਰ ਹੀ ਨਾ।
ਤੇ ਰਸ- ਰਸੋਈ ਦਾ ਬੰਦ ਕਰ ਲਾ ਦੋ ਮਿੰਟ।
ਉਹ ਤਾਂ ਹੁਣ ਮੈਂ ਕੋਈ ਹੀਲਾ ਵਸੀਲਾ ਕਰੂੰਗੀ, ਪਰ ਤੁਹਾਡਾ ਫਰਜ਼ ਨਹੀਂ ਬਣਦਾ ਵੀ ਦੱਸਣ ਦਾ।
ਮੈਂ ਨਹੀਂ ਜ਼ਰੂਰੀ ਸਮਝਦਾ ਵੀ ਹਰ ਕੰਮ ਮੈਂ ਦੱਸ ਕੇ ਜਾਵਾਂ।
ਆਹ ਗੱਲਾਂ ਤੁਹਾਡੀਆਂ ਮਾੜੀਆਂ ਉਦਾਂ।
ਐਵੇਂ ਮਾੜੀਆਂ।
ਤੇ ਮਿਸਤਰੀਆਂ ਦਾ ਕਿੱਦਾਂ, ਉਹਨਾਂ ਨੂੰ ਛੁੱਟੀ ਕਰਨੀ ਆ?
ਨਹੀਂ, ਮਿਸਤਰੀ ਆਉਣ ਲੱਗੇ, ਹੱਥ ਹੱਥ ਉਹਨਾਂ ਵਾਸਤੇ ਬਣਾ ਲਈ ਸਬਜ਼ੀ ਸੁਬਜ਼ੀ।
ਚਲ ਕੋਈ ਨਹੀਂ, ਉਹ ਤਾਂ ਮੈਂ ਬਣਾ ਹੀ ਲਊਂਗੀ।
ਤੇ ਇਹ ਦੂਜਾ ਜਿਹਾ ਚੜਾਉਣ ਲੈਣਾ ਨਾ, ਗੁਰੂ ਨੂੰ ਧਿਆਨ ਨਾਲ ਚੜਾਈ, ਇਹ ਸਾਲ ਜੀ ਮਾਰ ਕੇ ਚੜ੍ਹਦਾ ਬੱਸ ਤੇ, ਤੇ ਬਾਂਹ ਨਾ ਛੱਡੀ ਜਿੱਦਣ ਬੱਸ ਖਲੋਊ ਨਾ।
ਆਹੋ, ਤੇ ਉਦਾਂ ਤੇ ਨਿਕਲ ਹੀ ਚੱਲੇ ਸੀ ਨਾ।
ਤੇ ਦੱਸ ਕੇ ਜਾਣਾ ਸੀ ਮੈਂ, ਇਧਰ ਰਸੋਈ ਵੱਲ ਲੱਗਾ ਹੀ ਆਉਣਾ।
ਦੱਸ ਕੇ ਜਾਣਾ ਹੈਗਾ, ਪਹਿਲਾਂ ਤਾਂ ਮੈਨੂੰ ਦੱਸਿਆ ਨਹੀਂ।
ਸਾਰੀਆਂ ਗੱਲਾਂ ਦੱਸ ਕੇ ਨਹੀਂ ਆ ਜਾਂਦੀਆਂ, ਇਹ ਨੌਕਰੀ ਹੈ, ਸਰਕਾਰੀ ਨੌਕਰੀ ਹੈ।
ਚਲੋ ਵੇਖ ਲਓ ਜਿੱਦਾਂ ਕਰਨੀ ਤੁਸੀਂ।
ਆਹੋ, ਤੇ ਮੈਂ ਚੱਲਿਆ ਤੇ ਫਿਰ ਹੋ ਸਕਦਾ ਮੈਂ ਰਾਤ ਨੂੰ ਲੇਟ ਵੀ ਹੋ ਸਕਦਾ ਜੀ।
ਚੰਗਾ। ਲੈ ਆਕੜਾ ਹੀ ਨਹੀਂ ਮਾਨ, ਇਹ ਸਰਕਾਰੀ ਨੌਕਰੀ ਆ। ਉਹ ਤਾਂ ਮੈਨੂੰ ਵੀ ਦਿਸਦਾ ਵੀ ਸਰਕਾਰੀ ਨੌਕਰੀ ਆ। ਜੇ ਸਰਕਾਰੀ ਨੌਕਰੀ ਆ ਤੇ ਕੀ ਗੱਲ, ਫਰਜ਼ ਨਹੀਂ ਬਣਦਾ ਵੀ ਘਰ ਦੀ ਨੂੰ ਦੱਸਣ ਦਾ ਵੀ ਮੈਂ ਕਿੱਥੇ ਜਾਣਾ, ਕੀ ਕਰਨਾ ਵਾ? ਆ ਵੀ ਜਿਸ ਵਕਤ ਤੇ ਜਾਣਾ ਸੀਗਾ ਤਾਂ ਮੈਨੂੰ ਦੱਸ ਤੇ ਦਿੰਦੇ, ਮੈਂ ਵੀ ਆਪਣਾ ਟਾਈਮ ਕੰਮ ਜਿਹੜਾ ਟਾਈਮ ਨਾਲ ਨਿਬੇੜ ਲੈਂਦੀ। ਹੁਣ ਨਿਆਣਿਆਂ ਨੂੰ ਮੈਨੂੰ ਚੜਾਉਣ ਜਾਣਾ ਪੈਣਾ ਵਾ, ਕਿੰਨਾ ਟਾਈਮ ਉੱਥੇ ਲੱਗ ਜਾਣਾ ਬੱਸ ਉਡੀਕਦਿਆਂ ਨੂੰ, ਆਉਂਦਿਆਂ ਨੂੰ ਮੇਰਾ ਕੰਮ ਕਿੰਨਾ ਹੀ ਲੇਟ ਹੋ ਜਾਣਾ ਵਾ। ਕੋਈ ਹਾਲ ਨਹੀਂ ਆ। ਚੱਲ ਮੈਂ ਕਵਾਂ ਨਿਆਣਿਆਂ ਨੂੰ ਤੇ ਫਟਾਫਟ ਤਿਆਰ ਹੋ, ਮੈਂ ਟਿਫਨ ਲੈ ਕੇ ਜਾਵਾਂ ਉਹਨਾਂ ਦੇ।
ਫੋਨ ਕਿਹਦਾ ਆਉਣ ਡਿਆ ਵਾ? ਲੈ, ਪਿੰਦਰ ਦਾ ਫੋਨ ਆਉਣ ਡਿਆ ਇਹ ਵੇਲੇ, ਸੁੱਖ ਹੋਵੇ ਸਹੀ। ਹੈਲੋ, ਹਾਂਜੀ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਪਿੰਦਰ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਹਾਂ। ਕੀ ਕਰਨ ਡਏ ਜੇ?
ਬਸ ਕੁਛ ਨੀ ਭਾਬੀ ਜੀ।
ਹੋਰ ਪਰਿਵਾਰ ਠੀਕ ਠਾਕ ਸਾਰੇ?
ਤੇ ਮੈਂ ਨਾ ਹਾਂਜੀ, ਸਭ ਠੀਕ ਠਾਕ। ਮੈਂ ਨਾ ਤੁਹਾਡੇ ਨਾਲ ਸਲਾਹ ਕਰਨ ਵਾਸਤੇ ਹੀ ਫੋਨ ਕੀਤਾ ਸੀਗਾ।
ਅੱਛਾ।
ਅਹ ਭਾਬੀ ਜੀ, ਮੈਂ ਮੇਰੇ ਸੱਸ ਸਹੁਰਾ ਕਹਿੰਦੇ ਆ ਕਿ ਇਸ ਵਾਰੀ ਨਾ ਮੁੰਡੇ ਦਾ ਜਨਮ ਦਿਨ ਆਪਾਂ ਧੂਮ ਧਾਮ ਨਾਲ ਮਨਾਉਣਾ ਆ।
ਅੱਛਾ।
ਤੇ ਮੈਂ ਤੁਹਾਨੂੰ ਕਹਿਣਾ ਸੀਗਾ ਕਿ ਤੁਸੀਂ ਆਪਣੇ ਵੱਲੋਂ ਤਿਆਰੀ ਰੱਖਿਓ, ਮੈਂ ਤਾਂ ਹੀ ਤੁਹਾਨੂੰ ਇੰਨੇ ਦਿਨ ਪਹਿਲਾਂ ਹੀ ਫੋਨ ਕਰ ਦਿੱਤਾ ਆ।
ਠੀਕ ਆ ਠੀਕ ਆ, ਤੇ ਕੋਈ ਗੱਲ ਨੀ, ਜੇ ਧੂਮ ਧਾਮ ਨਾਲ ਮਨਾਉਣਾ ਵਾ ਤੇ ਕੋਈ ਗੱਲ ਹੀ ਨੀ ਗੀ।
ਹੈਲੋ।
ਮੈਂ ਕਿਹਾ ਜੇ ਧੂਮ ਧਾਮ ਨਾਲ ਮਨਾਉਣਾ ਤੇ ਕੋਈ ਗੱਲ ਨਹੀਂ, ਆਵਾਂਗੇ ਆਪਾਂ ਕੇ। ਫੋਨ ਹੀ ਕੱਟਿਆ ਗਿਆ ਵਾ। ਮੈਂ ਲਾਵਾਂ ਇੱਧਰੋਂ।
ਹੈਲੋ।
ਫੋਨ ਹੀ ਕੱਟਿਆ ਗਿਆ ਸੀ ਪਿੰਦਰ।
ਭਾਬੀ ਮੈਂ ਤੁਹਾਨੂੰ ਕਹਿਣਾ ਸੀਗਾ ਕਿ ਮੁੰਡੇ ਦਾ ਨਾ ਜਨਮ ਦਿਨ ਆ।
ਆਹੋ ਮੈਨੂੰ ਲੱਗੀ ਸਮਝ, ਮੈਂ ਆਖਣ ਡਈ, ਮੈਂ ਕਿਹਾ ਕੋਈ ਨਹੀਂ ਆਵਾਂਗੇ।
ਅੱਛਾ, ਮੈਨੂੰ ਆਵਾਜ਼ ਨਹੀਂ ਸੀ ਸੁਣਦੀ ਪਈ ਤਾਂ।
ਠੀਕ ਠੀਕ ਹੈ, ਮੈਂ ਤਾਂ ਹੀ ਦੋਹਰੇ ਲਾਇਆ ਇੱਧਰੋਂ ਹੁਣ।
ਹਾਂਜੀ ਹਾਂਜੀ, ਤੇ ਮੈਂ ਕਿਹਾ ਤੁਸੀਂ ਆਪਣੇ ਵੱਲੋਂ ਤਿਆਰੀ ਰੱਖਿਓ, ਅਸੀਂ ਬੜੇ ਧੂਮ-ਧਾਮ ਨਾਲ ਮਨਾਉਣਾ ਹੈ ਜਨਮ ਦਿਨ।
ਕੋਈ ਨਹੀਂ ਕੋਈ ਅੱਛਾ ਅੱਛਾ, ਕੋਈ ਨਹੀਂ ਧੂਮ ਧਾਮ ਨਾਲ ਮਨਾਉਣਾ ਤੇ।
ਤੇ ਹਾਂ, ਮੈਂ ਕਿਹਾ ਵਧੀਆ ਕੱਪੜਾ ਲੱਤਾ ਆਪਣਾ ਸਵਾ ਲਿਓ ਜੇ।
ਅੱਛਾ।
ਹਾਂਜੀ, ਤੇ ਨਾਲੇ ਕੋਈ ਵਧੀਆ ਗਿਫਟ ਲੈ ਕੇ ਆਇਓ ਮੇਰੇ ਮੁੰਡੇ ਵਾਸਤੇ ਵੀ।
ਚਲੋ। ਕੱਪੜੇ ਕੁਪੜੇ ਵੀ ਚਾਹੀਦੇ ਆ ਕਿਸੇ ਦੇ?
ਹਾਂਜੀ, ਸਾਰੇ ਪਰਿਵਾਰ ਦੇ ਕੱਪੜੇ ਵੀ ਬਣਦੇ ਹੀ ਆ।
ਅੱਛਾ ਅੱਛਾ, ਠੀਕ ਆ।
ਹੂੰ, ਤੇ ਮੈਂ ਤੁਹਾਨੂੰ ਤਾਂ ਪਹਿਲਾਂ ਫੋਨ ਕਰ ਦਿੱਤਾ ਸੀਗਾ, ਮੈਂ ਕਿਹਾ ਫਿਰ ਤੁਸੀਂ ਕਹਿਣ ਲੱਗ ਪੈਂਦੇ ਆ ਕਿ ਅਸੀਂ ਮਾੜੇ ਆ, ਅਸੀਂ ਮਾੜੇ ਆ, ਤੇ ਮੈਨੂੰ ਹੁਣ ਆਹ ਗੱਲਾਂ ਨਹੀਂ ਜੇ ਸੁਣਨੀਆਂ, ਫਿਰ ਤੁਹਾਨੂੰ ਪਤਾ ਮੈਂ ਵੀ ਸੱਸ ਸਹੁਰੇ ਨਾਲ ਕੱਟਣੀ ਹੁੰਦੀ ਆ।
ਚੱਲ ਕੋਈ ਨਹੀਂ। ਕੋਈ ਗੱਲ ਨਹੀਂ ਪਿੰਦਰ, ਮਾੜੇ ਕਿਉਂ ਵਾ, ਅਸੀਂ ਚੰਗੇ ਭਲੇ ਆ ਕਿ ਸਾਨੂੰ ਕੀ ਹੋਇਆ ਵਾ। ਤੂੰ ਆਪਣੀ ਤਰੀਕ ਦੱਸੀ ਸਾਨੂੰ, ਜਿਹੜੀ ਚੀਜ਼ ਦੀ ਲੋੜ ਵਾ ਸਾਨੂੰ ਪਹਿਲੋਂ ਦੱਸ ਦੀ। ਕੋਈ ਗੱਲ ਨਹੀਂ, ਆਪਾਂ ਆਵਾਂਗੇ।
ਹਾਂ,
ਹੈਂ।
ਠੀਕ ਆ, ਤੇ ਨਾਲੇ ਉਹ ਮੈਂ ਚੰਡੀਗੜ੍ਹ ਵਾਲੇ ਵੀਰ ਜੀ ਨੂੰ ਤਾਂ ਫੋਨ ਟਾਈਮ ਦੇ ਟਾਈਮ ਵੀ ਕਰ ਦੂੰਗੀ, ਤੇ ਉਹਨਾਂ ਦਾ ਤਾਂ ਕੋਈ ਨੀ ਆ, ਉਹਨਾਂ ਨੇ ਤਾਂ ਝੱਟ ਕੱਪੜੇ ਲੱਤੇ ਬਣਾ ਲੈਣੇ, ਤੁਸੀਂ ਆਪਣੇ ਵਧੀਆ ਕੱਪੜੇ ਬਣਵਾ ਲਿਓ ਜੇ ਹੁਣ। ਮਾੜੇ ਕੱਪੜੇ ਪਾ ਕੇ ਮੇਰੇ ਘਰੇ ਨਾ ਆਇਓ।
ਨਹੀਂ ਨਹੀਂ ਪਿੰ ਠੀਕ ਆ ਠੀਕ ਆ ਪਿੰਦਰ, ਕੋਈ ਗੱਲ ਨਹੀਂ, ਵਧੀਆ ਹੀ ਸਵਾਵਾਂਗੇ। ਇਸੇ ਭੱਜ ਨਾਲ ਨਵੇਂ ਸੂਟ ਵਧੀਆ ਬਣ ਜਾਣਗੇ ਕਿ।
ਹਾਂਜੀ।
ਨਾਲੇ ਕੋਈ ਨਹੀਂ, ਸਭ ਕੁਛ ਮਾਲਕ ਨੇ ਦਿੱਤਾ ਵਾ, ਕਿਸੇ ਚੀਜ਼ ਦਾ ਘਾਟਾ ਵਾ? ਚੰਡੀਗੜ੍ਹ ਵਾਲਾ ਚੱਲ ਸ਼ਹਿਰ 'ਚ ਵਾ ਅਸੀਂ।
ਤੇ ਹੁਣ ਮੇਰੇ ਸਹੁਰਿਆਂ ਵਿੱਚ ਪੂਰੀ ਠੁੱਕ ਬਣਾਇਓ ਜੇ, ਹੁਣ ਇਹ ਨਾ ਹੋਵੇ ਕਿ ਤੁਸੀਂ ਮਾੜੇ ਮੋਟੇ ਜਿਹੇ ਬਣ ਕੇ ਆ ਜਿਓ ਤੇ ਫਿਰ ਮੇਰਾ ਜਲੂਸ ਕੱਢੋ ਆ ਕੇ।
ਨਹੀਂ ਨਹੀਂ ਪਿੰਦਰ, ਮੈਂ ਕਿਹਾ ਚੰਡੀਗੜ੍ਹ ਵਾਲਾ ਤਾਂ ਸ਼ਹਿਰ 'ਚ ਵਾ, ਅਸੀਂ ਪਿੰਡ 'ਚ ਵਾ, ਅਸੀਂ ਵੀ ਸੋਹਣੇ ਪਾ ਸਕਦੇ ਆ ਕਿ।
ਹਾਂਜੀ। ਆਹੋ ਉਹ ਤੇ ਹੈ, ਉਹਨਾਂ ਕੋਲ ਤੇ ਓਦਾਂ ਹੀ ਵਾਧੂ ਬ੍ਰਾਂਡਡ ਕੱਪੜੇ ਹੁੰਦੇ ਆ।
ਚੱਲ ਕੋਈ ਨਹੀਂ ਕੋਈ ਨਹੀਂ, ਮੈਂ ਤੇ ਆਪ ਨੂੰ ਉਹਦੇ ਨੂੰ ਆਖਣ ਡਈ ਵੀ ਜਿਹੜੀ ਚੀਜ਼ ਦੀ ਲੋੜ ਦੱਸ ਵਾ, ਤੇ ਕੋਈ ਨਹੀਂ ਉਹਨੂੰ ਮੈਂ ਕਹਿ ਦਿੰਨੀ ਆ ਹੁਣ ਵੀ ਤੇਰੀ ਭੂਆ ਦਾ ਫੋਨ ਆਇਆ ਵਾ, ਉਹਨੂੰ ਵੀ ਹੋਰ ਲੈ ਦਿੰਨੇ ਵਧੀਆ ਬੂਟ ਸੂਟ ਸਭ ਕੁਛ ਹੀ।
ਤੇ ਮੁੰਡੇ ਵਾਸਤੇ ਵੀ ਮੇਰੇ ਵਾਸਤੇ ਸੋਹਣੀ ਚੀਜ਼ ਬਣਾ ਲਿਆਇਓ ਜੇ, ਠੀਕ ਆ।
ਚੱਲ ਦੱਸ ਹੀ ਦੇ ਤੂੰ ਕੀ ਚਾਹੀਦਾ ਵਾ, ਮੁੜ ਕੇ ਫਿਰ ਤੁਸੀਂ ਕੁਛ ਸਮਝਿਆ ਮੈਂ ਮੈਂ ਕੁਛ ਲੈ ਆਈ ਤੇ ਫੇਰ ਵੀ ਔਖਾ ਨਾ ਹੋਵੇ ਕੰਮ।
ਉਹ ਵੀਰ ਜੀ ਨੇ ਤਾਂ ਚੰਡੀਗੜ੍ਹ ਵਾਲਿਆਂ ਨੇ ਤੇ ਚੈਨ ਪਾਉਣੀ ਪਾਉਣੀ ਆ, ਤੇ ਤੁਸੀਂ ਮੁੰਦੀ ਪਾ ਦਿਓ ਫਿਰ।
ਚੱਲ ਠੀਕ ਆ ਪਿੰਦਰ, ਕੋਈ ਨਹੀਂ ਮੁੰਦਰੀ ਲੈ ਆਵਾਂਗੇ।
ਚਲੋ ਠੀਕ ਆ ਫਿਰ।
ਕਿੰਨੇ ਕੁ ਗ੍ਰਾਮਾਂ ਦੀ?
ਭਾਬੀ, ਮੁੰਦੀ ਹਲਕੀ ਜੀ ਨਾ ਹੋਵੇ, ਉਹ ਨਾ ਹੋਵੇ ਬਾਅਦ ਚ ਮੇਰੀ ਸੱਸ ਫੜ ਕੇ ਵੇਖੇ ਤਾਂ ਮੈਨੂੰ ਗੱਲਾਂ ਕਰੇ। ਮੁੰਦੀ ਭਾਰੀ ਬਣਾ ਕੇ ਲਿਆਇਓ। ਹੁਣ ਉਹ ਤੁਸੀਂ ਦੇਖ ਲਿਓ ਕਿੱਡੀ ਕੁ ਬਣਾਉਣੀ ਆ।
ਤੇ ਫਿਰ ਕ- ਨਹੀਂ ਤੇ ਫਿਰ ਕੜਾ ਹੀ ਲੈ ਆਵਾਂਗੇ ਕਿ ਉਹਨੇ।
ਚਲੋ ਠੀਕ ਆ, ਕੜਾ ਹੀ ਲੈ ਆਇਓ ਜੇ।
ਆਹੋ, ਕੋਈ ਨੀ ਤੁਸੀਂ।
ਹਾਂ, ਮੈਂ ਮੁੰਦੀ ਤਾਂ ਕਹੀ ਸੀ, ਮੈਂ ਕਿਹਾ ਤੁਸੀਂ ਕਹਿਣਾ ਸੀ ਮਾਤੜ ਆ।
ਨਹੀਂ ਨਹੀਂ, ਅਸੀਂ ਮਾਤੜ ਕਿਉਂ ਵਾਂ?
ਹੂੰ।
ਅਸੀਂ ਸਭ ਕੁਝ ਦਿੱਤਾ ਰੱਬ ਨੇ। ਕੋਈ ਨੀ, ਜੋ ਤੁਸੀਂ ਕਹੋਗੇ ਨਾ ਉਹ ਲੈ ਕੇ ਆਵਾਂਗੇ।
ਹਾਂਜੀ।
ਟੈਨਸ਼ਨ ਨਹੀਂ ਲੈਣੀ ਸਾਡੇ ਵੱਲੋਂ ਕਿਸੇ ਗੱਲ ਦੀ, ਚੰਗਾ ਪਿੰਦਰ?
ਹਾਂਜੀ, ਠੀਕ ਆ ਭਾਬੀ ਜੀ।
ਹਾਂ, ਕੋਈ ਨੀ, ਤਰੀਕ ਤੁਸੀਂ ਸਾਨੂੰ ਦੱਸ ਦਿਓ ਜਦੋਂ ਵੀ ਹੋਊ, ਚੰਗਾ?
ਹਾਂਜੀ, ਠੀਕ। ਹਾਂਜੀ ਹਾਂਜੀ, ਕੋਈ ਗੱਲ ਨੀ, ਮੈਂ ਦੱਸ ਦੂੰਗੀ।
ਚੰਗਾ, ਠੀਕ।
ਠੀਕ ਆ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਏ ਰੱਬਾ, ਜਿਨ੍ਹਾਂ ਧੀਆਂ ਨੂੰ ਆਪਣੇ ਮਾਪਿਆਂ ਦਾ ਹੀ ਫਿਕਰ ਨਹੀਂ ਆ, ਭੈਣ ਭਰਾਵਾਂ ਦਾ ਹੀ ਪਤਾ ਨਹੀਂ ਆ ਵੀ ਕਿਹੜੇ ਰੰਗਾਂ 'ਚ ਵਾ। ਲੈ ਵੀ ਅੱਜ ਕੱਲ੍ਹ ਤੇ ਦੁਨੀਆ ਡਿੱਗੇ ਨੂੰ ਚੁੱਕਦੀ ਆ ਤੇ ਸਾਡੇ ਆਪਣੇ ਭੈਣ ਭਰਾ ਡਿੱਗੇ ਉੱਤੇ ਪੈਰ ਰੱਖਣ ਡਏ ਆ। ਸ਼ਾਬਾਸ਼ ਏ ਪਿੰਦਰੇ ਤੇਰੇ। ਮੈਂ ਤੇ ਮਜ਼ਾਕ ਕੀਤਾ ਸੀ ਵੀ ਮੁੰਦੀ ਦੀ ਗੱਲ ਕਰਦੀ, ਕੜਾ ਹੀ ਲੈ ਆਵਾਂਗੇ, ਤੇ ਕੁੜੀ ਆਂਦੀ ਕੜਾ ਹੀ ਲੈ ਆਇਓ ਤੁਸੀਂ, ਕੋਈ ਨਹੀਂ। ਤੇ ਨਾਲੇ ਜੇ ਤੈਨੂੰ ਚੰਡੀਗੜ੍ਹ ਵਾਲਾ ਜ਼ਿਆਦਾ ਚੰਗਾ ਲੱਗਦਾ ਤੇ ਭੈਣਾ ਤੂੰ ਉੱਥੇ ਹੀ ਜ਼ਿਆਦਾ ਆ ਜਾ ਹਾਂ। ਕਿੱਥੋਂ ਮੈਂ ਬ੍ਰਾਂਡ ਕੱਪੜੇ ਤੇ ਬ੍ਰਾਂਡਡ ਕੱਪੜੇ ਪਾ ਲੂੰਗੀ? ਹੋ ਹੋ, ਛੇ ਕਨਾਲਾਂ ਝੋਨਾ ਵਾ, ਘਰ ਆਊਗਾ ਤੇ ਸਾਡਾ। ਕੋਈ ਗੱਲ ਨਹੀਂ, ਫਿਰ ਕਰਦੀ ਇਹਦੇ ਭਰਾ ਨਾਲ ਗੱਲ, ਜਿੱਦਾਂ ਕਹੂ ਉਦਾਂ ਹੀ ਕਰ ਲਾਂਗੇ। ਪਰ ਇਦਾਂ ਨਹੀਂ ਕਰਨੀ ਚਾਹੀਦੀ। ਕਹਿੰਦੀ ਕੋਈ ਨਹੀਂ ਅਗਲੇ ਸਾਲ ਕਰ ਲਾਂਗੇ, ਠਹਿਰ ਕੇ ਕਰ ਲਾਂਗੇ। ਨਹੀਂ, ਮੇਰੀ ਸੱਸ ਆਂਦੀ ਧੂਮ ਧਾਮ ਨਾ ਕਰਨਾ। ਦੱਸਦੀ ਆ ਜਾ ਕੇ ਉਹਨੂੰ। ਹਾਏ ਰੱਬਾ, ਰਾਤ ਉਦਾਂ ਹੀ ਨਹੀਂ ਹੁਣ ਨੀਂਦ ਆਉਣੀ ਜਿਹੜੀ ਮਾੜੀ ਮੋਟੀ ਆਉਣੀ। ਕਿੱਥੇ ਹੋਊਗਾ? ਉੱਧਰ ਕਿਤੇ ਹੋਣਾ ਬਾਹਰ ਹੀ।
ਕੀ ਕਰਨ ਡਈ ਆ?
ਕੁਛ ਨਹੀਂ ਚਾਚੀ ਜੀ, ਆਜੋ ਬਹਿ ਜਾਓ। ਮੈਂ ਸਬਜ਼ੀ ਸੁਬਜ਼ੀ ਲੱਗੀ।
ਮੈਂ ਲੰਮੀ ਪਈ ਸੀ ਤੇ ਮੇਰਾ ਜੀ ਨਹੀਂ ਕੀਤਾ ਪੈਣ ਨੂੰ, ਤੇ ਮੈਂ ਕਿਹਾ ਜਾਨੀ ਆ ਤੇ ਪਤਾ ਲਿਆਉਣੀ ਆ ਕੀ ਕਰਨ ਡਈ ਕੁੜੀ।
ਅੱਛਾ। ਸਬਜ਼ੀ ਦਈ ਨਿਆਣੇ ਨੂੰ ਮੈਂ ਭੇਜਤੇ ਮੈਂ ਸਕੂਲ, ਤੇ ਸਬਜ਼ੀ ਦਈ ਸੀ ਮੈਂ ਚੀਰਨ, ਮੈਂ ਕਿਹਾ ਚੱਲ ਸਬਜ਼ੀ ਚੀਰ ਲੈਣੀ ਆ।
ਅੱਛਾ, ਚੱਲ ਚੰਗਾ ਵਾ, ਚੱਲ ਚੀਰੀ ਹੋਊਗੀ ਤੇ ਮੁੜ ਕੇ ਫਿਰ ਤੜਕਾ ਲਾਉਣ ਵਾਲੀ ਬਣੇਗੀ।
ਆਹੋ, ਹੋਰ ਤੁਸੀਂ ਕੀ ਕਰਦੇ ਆਏ?
ਇਹ ਵੀ ਬੜਾ ਕੰਮ ਹੁੰਦਾ ਸਬਜ਼ੀ ਦਾ ਵੀ।
ਆ ਇਹ ਵੀ ਕੰਮ ਇਹ ਨਿਬੜਿਆ ਹੋਵੇ ਨਾ, ਫਿਰ ਸ਼ਾਮ ਨੂੰ ਇੰਨਾ ਔਖਾ ਨਹੀਂ ਲੱਗਦਾ।
ਹੂੰ। ਆਹ ਤੇ ਨਿਆਣਾ ਵੀ ਨਿੱਕਾ ਵਾ, ਫੇਰ ਉਹਨਾਂ ਨੂੰ ਪੜਾਉਣਾ ਪੜਾਉਣਾ ਵੀ ਪੈਂਦਾ ਹੋਣਾ ਤੈਨੂੰ।
ਹਾਂਜੀ, ਕੀ ਕਰਦੇ ਆਏ ਤੁਸੀਂ?
ਹਾਂ। ਕੁਛ ਨੀ, ਤੈਨੂੰ ਮੈਂ ਦੱਸਦੀ, ਲੰਮੀ ਪਈ ਸੀ ਤੇ ਮੇਰਾ ਜੀ ਨਹੀਂ ਕੀਤਾ ਤੇ ਉੱਠ ਕੇ ਤੇ ਤੇਰੇ ਵੱਲ ਨੂੰ ਆ ਗਈ।
ਅੱਛਾ।
ਮੈਂ ਸਗੋਂ ਦਿਲ ਚ ਆਖਾਂ ਵੀ ਭਾਵੇਂ ਉਹ ਹੀ ਲੰਮੀ ਪਈ ਹੋਵੇ।
ਨਹੀਂ ਨਹੀਂ, ਫਿਰ ਮੈਂ ਲੱਗ ਗਈ ਕੰਮ ਕਰਨ।
ਹਾਂ, ਚੱਲ ਚੰਗਾ ਕੀਤਾ ਵਾ।
ਹਾਂ।
ਤੇ ਹੋਰ ਸੁਣਾ ਭੈਣ ਭਰਾਵਾਂ ਦੀ?
ਭੈਣ ਭਰਾਵਾਂ ਦੀ, ਭਰਾ ਤੇ ਚਲੋ ਵਧੀਆ ਹੀ ਆ, ਉਹ ਤਾਂ ਤੁਹਾਨੂੰ ਪਤਾ ਵਾ।
ਚਲੋ ਮਹਾਰਾਜ ਵਧੀਆ ਹੀ ਰੱਖੇ ਸੱਚੇ ਪਾਤਸ਼ਾਹ।
ਹਾਂ, ਤੁਹਾਨੂੰ ਪਤਾ ਹੀ ਆ ਕਿ ਭਰਾ ਤੇ ਮੇਰਾ ਚਲੋ ਵਧੀਆ ਹੀ ਆ, ਭੈਣ ਦਾ ਹੀ ਬਸ ਮੈਨੂੰ ਦੁੱਖ ਮਾਰੀ ਜਾਂਦਾ ਵਾ।
ਹਾਂ, ਚਲੋ ਕੋਈ ਨਹੀਂ ਧੀਏ, ਅਮੀਰੀ ਗਰੀਬੀ ਤਾਂ ਹੁੰਦੀ ਆ, ਇਹ ਆਪੋ ਆਪਣੇ ਕਰਮ ਹੁੰਦੇ ਆ।
ਹਾਂ।
ਇਹ ਮਹਾਰਾਜ ਕਰਮ ਲਿਖ ਕੇ ਘਲਾਉਂਦਾ ਵਾ, ਮਾਂ ਜਨਮ ਦਿੰਦੀ ਆ, ਕਰਮ ਤੇ ਆਪਣੇ ਉਹ ਪ੍ਰਮਾਤਮਾ ਲਿਖਦਾ ਵਾ।
ਹਾਂਜੀ, ਇਹ ਤੇ ਹੈ ਹੀ ਆ, ਪਰ ਜਦੋਂ ਮੈਂ ਫਿਰ ਉਹਨੂੰ ਫੋਨ ਕਰ ਲੈਂਦੀ ਆ, ਫਿਰ ਮੇਰਾ ਆਪਣਾ ਦਿਮਾਗ ਜਿਹੜਾ ਐਵੇਂ ਟੈਨਸ਼ਨ ਨਾਲ ਹੀ ਭਰ ਜਾਂਦਾ ਵਾ ਵੀ ਕੀ ਉਹਦੀ ਕਿਸਮਤ 'ਚ ਲਿਖਿਆ ਗਿਆ।
ਉਹਦੇ ਕਰਮ ਧੀਏ ਉਹਦੇ ਨਾਲ ਕੀਤਾ ਮਹਾਰਾਜ ਨੇ, ਉਹਨੂੰ ਚੰਗਾ ਨਹੀਂ ਕਰਨਾ, ਪੁੱਤ ਉਹਦਾ ਹੋਇਆ ਗੱਭਰੂ।
ਹਾਂ। ਆਹੋ, ਉਹੀ ਨਾ, ਇਹੀ ਸੋਚੀਦਾ ਵਾ, ਚਲੋ ਮਹਾਰਾਜ ਉਹ ਕਿਸੇ ਪਾਸੇ ਗੱਲ ਲੱਗ ਜਾਵੇ ਤੇ ਚਲੋ ਨਾ।
ਨਹੀਂ, ਉਹ ਸਤਿਗੁਰ ਉਹਦੇ ਹੱਥ ਵਿੱਚ ਹੀ ਆ ਸਭ ਕੁਛ।
ਹਾਂ।
ਅਮੀਰੀ ਵੀ ਉਹਦੇ ਹੱਥ ਹੱਥ ਤੋਂ ਜ਼ਿਆਦਾ, ਗਰੀਬੀ ਵੀ ਉਹਦੇ ਹੱਥ 'ਚ ਹੀ ਆ।
ਹਾਂਜੀ।
ਆਹੋ, ਕੀ ਪਤਾ ਲੱਖ ਤੋਂ ਕੱਖ ਤੇ ਕੱਖ ਤੋਂ ਲੱਖ ਝੱਟ ਬਣ ਜਾਂਦਾ, ਮਹਾਰਾਜ ਕਰ ਦਿੰਦਾ।
ਹਾਂਜੀ, ਇਹ ਤਾਂ ਹੈ ਹੀ ਆ। ਹਾਂ।
ਤੇ ਕੋਈ ਨਹੀਂ, ਤੂੰ ਫਿਕਰ ਨਾ ਕਰਿਆ ਕਰ।
ਫਿਕਰ ਇਹੀ ਆ ਵੀ ਹੁਣ ਰੋਟੀ ਪਾਣੀ ਦਾ ਖਰਚਾ ਖੁਰਚਾ ਏਦਾਂ, ਇਹ ਤਾਂ ਚਲੋ ਆਮ ਉਹਦਾ ਚੱਲੀ ਜਾਂਦਾ ਵਾ, ਪਰ ਜਦੋਂ ਵੱਡੇ ਖਰਚੇ ਪੈ ਜਾਂਦੇ ਆ ਨਾ, ਫਿਰ ਬਹੁਤੀ ਤੰਗੀ ਹੋ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਤੇ ਤੂੰ ਜਾਣਾ ਸੀ ਤੇ ਮਿਲ ਆਉਣੀ ਹੋ ਜਾ ਕੇ।
ਮਿਲਣ ਦਾ ਤੇ ਹੈਗਾ ਹੀ ਆ, ਪਰ ਹੁਣ ਇਹ ਗੁਰਵਰ ਦੇ ਪਾਪਾ ਵੱਲੋਂ ਹੀ ਆ ਨਾ, ਇਹ ਫਿਰ ਕਹਿ ਦਿੰਦੇ ਤੂੰ ਉਹਨੂੰ ਕੁਛ ਦੇ ਆਈ ਆ ਜਾਂ ਕਿੱਦਾਂ, ਵੀ ਮੈਂ ਉਹਨੂੰ ਕੀ ਦੇ ਆਉਂਦੀ ਆ।
ਤੇਰੇ ਕੋਈ ਆ ਮੈਂ ਲੈ ਕੇ ਖੜਨਾ ਵਾ ਜਿਹੜਾ ਜਾਣਾ ਵਾ ਤੇ ਦੇ ਕੇ ਆਉਣਾ।
ਆਹੋ, ਇਹ ਮੈਂ ਫਿਰ ਮੈਂ ਜੇ ਮੈਂ ਕਹਿ ਦਿੰਦੀ ਆ ਵੀ ਉਹਨੂੰ ਮਦਦ ਵੀ ਦੇ ਦਿਓ ਜਾਂ ਕਿੱਦਾਂ ਵੀ, ਤੇ ਕਹਿੰਦੇ ਮੇਰੇ ਤੋਂ ਆਣ ਕੇ ਮੰਗਣ, ਤੇ ਇਦਾਂ ਥੋੜੀ ਹੁੰਦਾ ਵਾ। ਜੋ ਭੈਣ ਭਰਾ ਨੂੰ ਗਰੀਬ ਹੋਵੇ, ਜਿਹਨੂੰ ਉਠਾਉਣਾ ਹੋਵੇ ਤੇ ਬੰਦਾ ਉਠਾ ਹੀ ਲੈਂਦਾ ਵਾ।
ਇਹ ਤੇ ਤੇਰੀ ਗੱਲ ਸਿਆਣੀ ਆ।
ਹਾਂ, ਪਰ
ਚਲੋ ਤੂੰ ਇਹਨੂੰ ਰਣਜੋਤ ਨੂੰ ਵੀ ਸਮਝਾਉਣਾ ਹੈਗਾ ਵੀ ਚੱਲ ਸਦਾ ਨਹੀਂ ਇਹ ਦਿਨ ਰਹਿੰਦੇ।
ਉਹੀ ਨਾ, ਸਦਾ ਥੋੜੀ ਰਹਿ ਜਾਂਦੇ।
ਉਹਦਾ ਪੁੱਤ ਜਵਾਨ ਹੋਇਆ ਵਾ, ਕੀਤਾ ਕਿ ਕੰਮ ਦੇ ਉੱਤੇ ਲੱਗ ਗਿਆ ਤੇ ਮਹਾਰਾਜ ਨੇ ਰੇਲ ਪੇਲਾਂ ਨਹੀਂ ਕਰ ਦੇਣੀਆਂ।
ਹਾਂਜੀ, ਇਹੀ ਬਸ ਇਸੇ ਆਸ ਤੇ ਹੀ ਹੋਈਦਾ ਨਾ, ਹਰ ਰੋਜ਼ ਇਹੀ ਬਸ ਆਸ।
ਚਲੋ ਕੋਈ ਨੀ, ਆਸ ਹੋਣੀ ਚਾਹੀਦੀ ਆ ਬੰਦੇ ਨੂੰ, ਆਸ ਨਾਲ ਹੀ ਬੰਦਾ ਜਿੰਦਾ ਵਾ।
ਹਾਂ। ਹਾਂਜੀ।
ਆ ਤੇ ਚਲੋ ਜੇ ਇਹ ਜੇ ਤੁਸੀਂ ਜੇ ਤੂੰ ਸੌਖੀ ਆ ਤੇ ਜੇ ਤੂੰ ਦਵੇ ਤਾਂ ਉਤਰਾ ਪਰਮਾਤਮਾ ਘਰੇ ਹੀ।
ਉਹੀ ਨਾ, ਪਰਮਾਤਮਾ ਹੀ ਦੇਵੇ ਤੇ ਫਿਰ ਪੂਰੀ ਪੈਂਦੀ ਆ।
ਹਾਂ, ਜਿਹੜਾ ਦੇ ਕੇ ਪਛਤਾਵੇ ਨਾ।
ਹਾਂਜੀ।
ਤੇ ਤੂੰ ਚਲੋ ਦੇ ਆਵੇਂਗੀ, ਕੀ ਦੇ ਆਵੇਂਗੀ, ਉਹਦੇ ਨਾਲ ਉਮਰਾਂ ਲੰਘ ਜਾਣੀਆਂ ਕਿਤੇ। ਜੇ ਦਸ ਵੀ ਦੇ ਵੀ ਆਏਂਗੀ, ਸੌ ਪੰਜਾਹ, ਉਹਨਾਂ ਉਮਰ ਲੰਘ ਜਾਣੀ ਆ।
ਆਹ ਇਹੀ ਇਹੀ ਉਮਰ ਤੇ ਨਹੀਂ ਲੰਘਦੀ ਹੈ ਨਾ।
ਉਹ ਪਰਮਾਤਮਾ ਦਵੇ ਤੇ ਉਹਦੇ ਨਾਲ ਹੀ ਲੰਘਦੀ ਆ। ਤੇ ਜਿਹੜਾ ਧੀਏ ਹੈ ਵਾ ਨਾ ਇਨਸਾਨ, ਉਹ ਰਾਤ ਨੂੰ ਕੋਈ ਚੰਗੀ ਖਾ ਲੈਂਦਾ, ਕੋਈ ਮਾੜਾ ਹੀ ਖਾ ਲੈਂਦਾ, ਤੇ ਭੁੱਖਾ ਨਹੀਂ ਕੋਈ ਵੀ ਸੌਂਦਾ, ਖਾ ਕੇ ਹੀ ਸੌਂਦੇ ਆ।
ਹਾਂਜੀ। ਹਾਂ, ਇਹੀ ਹੈ। ਉਦਾਂ ਨਾ ਮੈਂ ਕਈ ਵਾਰ ਸੋਚਦੀ ਆ ਕਿ ਭੈਣਾਂ ਭਰਾਵਾਂ ਦੇ ਦੁੱਖ ਜਿਹੜੇ ਬੰਦੇ ਨੂੰ ਮਾਰ ਜਾਂਦੇ ਆ। ਮੇਰੇ ਹੁਣ ਭਾਵੇਂ ਮਹਿਲ ਪਿਆ ਵਾ, ਪਰ ਮੈਨੂੰ ਜਦੋਂ ਮੈਂ ਉਹਦੇ ਵੱਲ ਵੇਖਦੀ ਆ ਨਾ, ਤੇ ਮੈਨੂੰ ਆਪਣੇ ਆਪ ਚ ਅੰਦਰ ਅੰਦਰ ਮੈਂ ਝੂਰਦੀ ਰਹਿੰਦੀ ਆ ਕਿ ਹਾਏ ਰੱਬ ਉਹਨੂੰ ਵੀ ਦੇ ਦੇ, ਉਹਨੂੰ ਵੀ ਦੇ ਦੇ। ਸਾਰੇ ਸਾਰੇ ਭੈਣ ਭਰਾ ਸੌਖੇ ਹੋਣ ਤੇ ਫੇਰ ਹੀ ਗੁਜ਼ਾਰਾ ਵਾ।
ਦਊਗਾ, ਉਹ ਨਹੀਂ ਦਊਗਾ, ਬੜਾ ਦੇਣਾ ਵਾ ਉਹਨੂੰ। ਤੇ ਤੂੰ ਸੋਚਿਆ ਨਾ ਕਰ ਤੇ ਜਾ ਕੇ ਮਿਲਿਆ, ਤੇ ਜੇ ਹਜ਼ਾਰ ਬਾਰਾਂ ਸੌ ਦੇ ਵੀ ਆਵੇਂਗੀ ਤੇ ਫੇਰ ਕੀ ਹੋ ਜਾਊਗਾ?
ਉਹ ਤਾਂ ਚਲੋ ਹੈ ਹੀ, ਉਹ ਤਾਂ ਮੈਨੂੰ ਮੰਗ ਕੇ ਲੈ ਜਾਣੇ ਆ ਨਾ, ਫਿਰ ਗੱਲਾਂ ਹੀ ਸੁਣਨੀਆਂ ਮੈਂ।
ਚੱਲ ਕੋਈ ਨਹੀਂ, ਜੇ ਕਰ ਵੀ ਲਊਗਾ ਤੇ ਕੋਈ ਗੱਲ ਨਹੀਂ।
ਹਾਂ, ਮੈਂ ਇੱਦਾਂ ਹੁਣ ਨਿਆਣੇ ਤੇ ਸਕੂਲ ਚਲੇ ਗਏ ਆ, ਉੱਦਾਂ ਮੇਰਾ ਮਨ ਤੇ ਫਿਰ ਤੁਹਾਡੇ ਕਿਆ ਬਣ ਨਹੀਂ ਡਿਆ ਵੀ ਮੈਂ ਜਾਵਾਂ ਤੇ ਚੱਲ ਦੁੱਖ ਸੁੱਖ ਹੀ ਹੋ ਜਾਂਦਾ ਵਾ ਭੈਣਾਂ ਭੈਣਾਂ ਦਾ।
ਆਹੋ, ਭੈਣ ਭਰਾ ਨਾਲ ਦੁੱਖ ਸੁੱਖ ਹੀ ਸਾਂਝਾ ਹੋ ਜਾਂਦਾ ਵਾ।
ਆਹੋ, ਤੇ ਕਿੰਨੇ ਦਿਨ ਹੋ ਗਏ ਮੈਨੂੰ, ਮੈਂ ਗਈ ਨਹੀਂ ਆ।
ਭੈਣ ਭਰਾ ਆਵੇ ਤੇ ਇੰਨੇ ਨਾਲ ਮਨ ਹਲਕਾ ਹੋ ਜਾਂਦਾ ਵਾ।
ਹਾਂਜੀ।
ਤੇ ਉਸ ਤਰ੍ਹਾਂ ਇਕੱਲੇ ਨੇ ਤੂੰ ਇੱਥੇ ਝੂਲਦੀ ਆ, ਉਹ ਉੱਥੇ ਝੂਲਦੀ ਹੋਊਗੀ, ਮੇਰੀ ਭੈਣ ਏਡੀ ਤਗੜੀ ਆ ਤੇ ਉਹ ਮੇਰੇ ਕੋਲ ਕਦੀ ਆਈ ਨੀ ਗੀ।
ਹਾਂ, ਉਹਦਾ ਇਹੀ ਤੇ ਮੈਂ ਨਿਆਣੇ ਚਲੇ ਗਏ ਸਕੂਲ ਤੇ ਮੈਂ ਸਕੂਟੀ ਮੇਰਾ ਇਰਾਦਾ ਵੀ ਜਾ ਹੀ ਆਵਾਂ।
ਆਹੋ, ਤੇ ਸਬਜ਼ੀ ਚੀਰ ਜਾ ਤੇ ਸ਼ਾਮਾਂ ਨੂੰ ਜਦੋਂ ਉਹਨੂੰ ਨਿਆਣਿਆਂ ਨੇ ਆਉਣਾ ਦੋ ਢਾਈ ਵਜੇ, ਉਦੋਂ ਤੇ ਤੂੰ ਉਤਰਾ ਆ ਜਾਣਾ।
ਹਾਂਜੀ। ਹਾਂ ਹਾਂ, ਲਾਗੇ ਤੇ ਹੈ ਵਾ, ਕਿਹੜੀ ਦੂਰ ਆ।
ਆਹੋ,
ਸਕੂਟੀ ਤੇ ਤੇ ਝੱਟ ਅ, ਅੱਧੇ ਘੰਟੇ ਦਾ ਰਸਤਾ ਵਾ।
ਤੇ ਉਹਨੂੰ ਵੀ ਚਾਅ ਚੜ੍ਹ ਜਾਣਾ ਵੀ ਮੇਰੀ ਭੈਣ ਆਈ।
ਹਾਂਜੀ, ਇਹ ਤੇ ਹੈ ਹੀ ਆ।
ਆਹ, ਤੇ ਕੋਈ ਨੀ, ਜੇ ਹਜ਼ਾਰ ਬਾਰਾਂ ਸੌ ਦੇ ਵੀ ਆਏਂਗੀ ਤੇ ਧੀਏ ਤੈਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ, ਫਰਕ ਤੇ ਕੋਈ ਨਹੀਂ ਪੈਂਦਾ, ਮਹਾਰਾਜ ਨੇ ਬਥੇਰਾ ਦਿੱਤਾ, ਫਰਕ ਤੇ ਨਹੀਂ ਪੈਂਦਾ ਹੈਗਾ।
ਆਹ, ਤੇ ਬੰਦਿਆਂ ਦੇ ਸੁਭਾਅ ਹੁੰਦੇ ਆ, ਜੇ ਕੋਈ ਆਖ ਵੀ ਲਊਗਾ ਤੇ ਕੋਈ ਗੱਲ ਨਹੀਂ, ਗੁੱਸਾ ਨਾ ਕਰੀ।
ਨਹੀਂ, ਗੁੱਸਾ ਤਾਂ ਕਾਹਦਾ ਕਰਨਾ।
ਨਹੀਂ ਰਣਜੋਤ, ਜੇ ਕੋਈ ਆਖ ਵੀ ਲਊ ਤੈਨੂੰ ਤੇ ਤੂੰ ਗੁੱਸਾ ਨਾ ਕਰੀ।
ਹਾਂਜੀ। ਹਾਂ।
ਕੋਈ ਨਹੀਂ, ਇਹ ਦਿਨ ਸਦਾ ਨਹੀਂ ਰਹਿੰਦੇ ਹੁੰਦੇ। ਉਹਨੂੰ ਮਹਾਰਾਜ ਨੇ ਦੇਣਾ ਬਥੇਰਾ, ਪੁੱਤ ਜੋ ਹੋਇਆ ਜਵਾਨ। ਚੰਗਾ ਫਿਰ ਤੂੰ ਹੋ ਜਾ ਤਿਆਰ ਤੇ ਮੈਂ ਫਿਰ ਜਾਨੀ।
ਬਹਿ ਜਾਓ, ਮੈਂ ਚਾਹ ਚਾਹ ਬਣਾ ਦਿੰਦੀ।
ਨਹੀਂ, ਚਾਹ ਨਹੀਂ ਗੀ ਪੀਣੀ, ਰੋਟੀ ਰਾਟੀ ਖਾਧੀ ਹੈ ਤੇ ਲੱਗੀ ਸੀ ਲੰਮੀ ਪੈਣ, ਤੇ ਮੈਂ ਕਿਹਾ ਚੱਲ ਗੋਪੀ ਵੱਲ ਜਾਵਾਂ ਭਲਾ ਵੀ ਕੀ ਕਰਦੀ ਆ, ਵੇਖ ਕੇ ਆਵਾਂ, ਤੇ ਮੈਂ ਨੂੰ ਆ ਗਈ।
ਅੱਛਾ। ਅੱਛਾ, ਚਲ ਚਲੋ ਚੰਗਾ ਕੀਤਾ ਉਹਦਾ ਤੁਸੀਂ ਮੈਨੂੰ ਸਲਾਹ ਦੇ ਗਏ ਤੇ ਵਧੀਆ, ਮੈਂ ਹੁਣ ਜਾਂਦੀ ਹਾਂ।
ਆਹ, ਨਹੀਂ ਤੂੰ ਨਾ ਜਾ ਤੇ ਕੋਈ ਭੈਣ ਭਰਾ ਨੂੰ ਮਿਲ ਲਈਏ ਨਾ, ਤੇ ਇੰਨਾ ਤੇਰਾ ਵੀ ਮਨ ਹਲਕਾ ਹੋਊ, ਉਹਦਾ ਵੀ ਹੋ ਜਾਊਗਾ, ਕੋਈ ਭੈਣਾਂ ਭੈਣਾਂ ਬਹਿ ਕੇ ਗੱਲਾਂ ਕਰੋਗੀਆਂ।
ਮੈਂ ਸਬਜ਼ੀ ਚੀਰ ਕੇ ਨਾ ਤੇ ਮੈਂ ਚੱਲ ਹਾਂਜੀ, ਇਹ ਤੇ ਹੈ ਹੀ ਆ।
ਹਾਂ, ਆਹ, ਚੰਗਾ ਫਿਰ ਹੋ ਜਾ ਤਿਆਰ ਤੇ ਹੋਇਆ ਨਿਆਣਿਆਂ ਦੇ ਆਉਣ ਤੋਂ ਛੇਤੀ ਕੰਮ ਕਰ ਲਿਆ ਵਾ?
ਹਾਂ, ਨਹੀਂ, ਕੰਮ ਤੇ ਹੋ ਗਿਆ ਸਾਰਾ।
ਹਾਂ, ਚੱਲ ਚੰਗਾ।
ਹਾਂ, ਠੀਕ ਆ।
ਹਾਂ, ਚੰਗਾ ਫਿਰ ਮੈਂ ਵੀ ਲੰਮੀ ਪੈਣੀ ਜਾ ਕੇ।
ਚੰਗਾ। ਅੱਛਾ।
ਤੇ ਉਹ ਮੇਰਾ ਜੇ ਬਾਹਰ ਨਿਕਲੀ ਸੀ, ਰੋਟੀ ਪਾਣੀ ਖਾਧਾ ਸੀ, ਤੇ ਮੈਂ ਕਿਹਾ ਚੱਲ ਗੋਪੀ ਵੱਲ ਜਾਵਾਂ ਭਲਾ, ਵੇਖ ਕੇ ਆਵਾਂ ਕੀ ਕਰਨ ਡਈ ਆ। ਹੋਰ ਆਂਢ ਗੁਆਂਢ ਇਹੋ ਤੇ ਹੈਗਾ ਆ ਆਪਣਾ।
ਹਾਂ, ਇਹ ਤੇ ਹੈ ਹੀ ਆ।
ਹਾਂ, ਚੰਗਾ।
ਹਾਏ ਵੇ ਰੱਬਾ, ਛੇ ਕਨਾਲਾਂ ਥਾਂ ਸੀ, ਉਹਨੂੰ ਵੀ ਬਿਮਾਰੀ ਪੈ ਗਈ। ਉਹ ਦੱਸ ਕੁਛ ਨਹੀਂ ਹਾਲ ਵਾਹੀ ਦਾ ਵੀ। ਇਹਦੇ ਵਿੱਚ ਮੇਰੇ ਕੋਲ ਹੁਣ ਪੈਸਾ ਕੋਲ ਕੋਈ ਹੋਵੇ, ਇਹਨੂੰ ਮੈਂ ਸਪਰੇਅ ਮਾਰਦਾ, ਚੰਗੀ ਗੱਲ ਹੋਈ। ਉਹ ਇਹੋ ਤੇ ਸਾਡੇ ਖੋ- ਖਾਣ ਜੋਗੇ ਦਾਣੇ ਹੋਣੇ ਸੀ। ਇਹਨੂੰ ਬਿਮਾਰੀ ਨੇ ਘੇਰ ਲਿਆ ਈ ਓ। ਮਾੜੀ ਵਾਹੀ ਨਾ ਦਿਬ ਨਾ ਕਾਈ।
ਹਾਏ, ਤੁਸੀਂ ਕਿੱਥੇ ਵਿੱਥ 'ਚ ਵੜੇ ਆਣ ਕੇ ਗਰਮੀ ਦੇ ਵਿੱਚ?
ਉਹ ਵਿੱਥ ਚ ਕਾਹਦਾ ਵੜਨਾ ਵਾ? ਆਵੇ ਝੋਨੇ ਨੂੰ ਬਿਮਾਰੀ ਪੈ ਗਈ ਆ, ਉਹੋ ਹੀ ਸਾਡੇ ਕੋਲ ਛੇ ਕਨਾਲਾਂ ਥਾਂ ਸੀ ਤੇ ਇਹ ਉਹਨੂੰ ਹੀ ਸਾਰੇ ਨੂੰ ਬਿਮਾਰੀ ਪੈ ਗਈ। ਵੇ ਕੀ ਬੰਦਾ ਕਰੂਗਾ ਇੱਥੇ?
ਹੈਂ, ਫਸਲ ਤੇ ਉਹੀ ਆ ਨਾ, ਆਂਦੇ ਵੀ ਜਿਹੜੀ ਘਰ ਆ ਜੇ ਭੜੋਲਿਆਂ 'ਚ ਪੈ ਜੇ ਉਹ ਫਸਲ ਆ। ਹੈਂ,
ਕਹਿੰਦੇ ਜੱਟ ਦੀ ਜੂਨ ਬੜੀ ਬੁਰੀ, ਤੜਫ ਤੜਫ ਮਰ ਜਾਣਾ, ਜੱਟ ਦੀ ਜੂਨ ਬੁਰੀ।
ਹਾਂ
ਮੈਂ ਤਾਂ ਅੱਗੇ ਸੋਚਣ ਡਈ ਵੀ ਇਹ ਜਦੋਂ ਘਰ ਆਉਣੀ ਉਦੋਂ ਹੀ ਆਪਣੀ ਫਸਲ ਵਾ।
ਬਿਲਕੁਲ ਬਿਲਕੁਲ। ਆਹੋ,
ਤੇ ਹੁਣ ਤੁਹਾਡੀ ਭੈਣ ਦਾ ਫੋਨ ਆਇਆ ਪਿੰਦਰ ਦਾ,
ਕੀ ਆਂਦੀ ਆ?
ਉਹ ਤੇ ਵਧਾਈ ਵਾਲੀ ਗੱਲ ਵਾ।
ਕਾਹਦੀ ਵਧਾਈ ਵਾਲੀ?
ਆਂਦੀ ਮੁੰਡੇ ਦਾ ਬਰਥਡੇ ਮਨਾਉਣਾ, ਜਨਮ ਦਿਨ ਮਨਾਉਣਾ ਵਾ, ਤੇ ਮੇਰੇ ਸੱਸ ਸਹੁਰਾ ਸਾਰੇ ਕਹਿੰਦੇ ਆ ਵੀ ਧੂਮ ਧਾਮ ਨਾਲ ਮਨਾਉਣਾ ਵਾ, ਤੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਫੋਨ ਕਰਦੇ।
ਅੱਛਾ ਠੀਕ ਆ।
ਤੇ ਮੈਂ ਕਿਹਾ ਵੀ ਕੋਈ ਨਹੀਂ ਆਵਾਂਗੇ। ਆਂਦੀ ਆ ਵੀ ਚੰਡੀਗੜ੍ਹ ਵਾਲੇ ਵੀਰ ਜੀ ਨੂੰ ਆਖਿਆ ਵਾ, ਉਹ ਤੇ ਭਾਵੇਂ ਮੈਂ ਉਹਨੂੰ ਦਿਨ ਦੇ ਦਿਨ ਵੀ ਕਹਿ ਦਾਂ ਨਾ, ਆਂਦੀ ਤਾਂ ਵੀ ਉਹਨੇ ਉਸੇ ਵੇਲੇ ਆ ਜਾਣਾ ਵਾ।
ਹੂੰ।
ਤੁਹਾਨੂੰ ਮੈਂ ਅੱਗੋਂ ਕਹਿਣ ਡਈ ਆ, ਤੁਸੀਂ ਵਧੀਆ ਸੂਟ ਪਾ ਕੇ ਆਉਣਾ ਵਾ, ਇਹ ਨਾ ਕੋਈ ਆਖੇ ਵੀ ਇਹ ਕਿੱਦਾਂ ਦੇ ਕੱਪੜੇ ਪਾ ਕੇ ਆਏ ਆ। ਤੇ ਮੈਂ ਕਿਹਾ ਕੋਈ ਨਹੀਂ, ਅਸੀਂ ਇਸੇ ਭੱਜ ਨਾਲ ਹੀ ਵਧੀਆ ਸਵਾ ਲਾਂਗੇ। ਮੈਂ ਕਿਹਾ ਮੈਂ ਤਾਂ ਉਹਦੇ ਨੂੰ ਵੀ ਆਖਿਆ ਵੰਨ ਸਵੰਨੇ ਜਿੱਦਾਂ ਦੇ ਮਰਜ਼ੀ ਤੈਨੂੰ ਆਖ ਦੇ ਕੇ ਦਿੰਨੇ ਆ।
ਹੂੰ
ਆਂਦੀ ਆ ਕੁਛ ਲੈ ਕੇ ਵੀ ਆਇਓ ਮੇਰੇ ਮੁੰਡੇ ਵਾਸਤੇ
ਲੈ ਕੇ ਆਇਓ।
ਗਿਫਟ। ਤੇ ਮੈਂ ਕਿਹਾ ਭੈਣ ਜੀ ਕੀ ਲਿਆਈਏ? ਆਂਦੀ ਵੀ ਉਹਨਾਂ ਨੇ ਚੰਡੀਗੜ੍ਹ ਵਾਲੇ ਵੀਰ ਜੀ ਨੇ ਤੇ ਚੈਨ ਪਾਉਣੀ ਛੋਟੇ ਨੇ, ਤੇ ਤੁਸੀਂ ਮੁੰਦਰੀ ਲੈ ਆਇਓ।
ਦਵਿੰਦਰ, ਤਗੜਿਆਂ ਦੀਆਂ ਤਗੜੀਆਂ ਗੱਲਾਂ। ਉਹਨੂੰ ਵੇਖ ਗੱਲ ਕਰਨ ਕਰਨ ਲੱਗੀ ਥੋੜੀ ਜਿਹੀ ਸੋਚ ਲੈਂਦੀ ਵੀ ਉਹ ਮੇਰਾ ਭ- ਭੈਣ ਭਰਾ ਭਰਜਾਈ ਕਿੱਦਾਂ ਦੇ ਆ ਤੇ ਉਹ ਚੰਡੀਗੜ੍ਹ ਵਾਲੇ ਕਿੱਦਾਂ ਦੇ ਆ, ਅਸੀਂ ਉਹਨਾਂ ਨਾਲ ਕਿੱਦਾਂ ਮਿਲ ਜਾਂਗੇ ਵੀ।
ਸੁਣੋ ਤਾਂ ਸਹੀ।
ਹਾਂ।
ਮੈਂ ਕਿਹਾ ਵੀ ਚਲੋ ਕੋਈ ਨੀ, ਉਹਨਾਂ ਨੇ ਚੈਨ ਲਿਆਉਣੀ। ਤੇ ਫਿਰ ਆਂਦੀ ਤੁਸੀਂ ਕੋਈ ਗਿਫਟ? ਮੈਂ ਵੀ ਅਸੀਂ ਕੀ ਲਿਆਏ? ਆਂਦੀ ਤੁਸੀਂ ਮੁੰਦੀ ਲੈ ਆਇਓ ਬਣਾ ਕੇ।
ਹੂੰ।
ਮੈਂ ਕਿਹਾ ਮੁੰਦਰੀ ਤੇ ਆਪਾਂ ਲੈ ਆਵਾਂਗੇ, ਵੀ ਕਿੰਨੇ ਗ੍ਰਾਮਾਂ ਦੀ? ਆਂਦੀ ਭਾਰੀ ਹੋਵੇ, ਕਿਤੇ ਇਹ ਨਾ ਵੀ ਉਹ ਹੱਥ 'ਚ ਫੜ ਫੜ ਵੇਖਣ ਤੇ ਗਾੜੀ ਵੇ- ਵਜਨ ਨਾ ਹੋਵੇ ਚੀਜ਼ ਦਾ। ਤੇ ਮੈਂ ਕਿਹਾ ਫਿਰ ਮੈਂ ਗੁੱਸੇ ਨਾਲ ਹੀ ਆਖਿਆ, ਮੈਂ ਕਿਹਾ ਕੜਾ ਲੈ ਆਈਏ। ਆਂਦੀ ਜੇ ਕੜਾ ਲੈ ਆਓ ਤਾਂ ਸਭ ਤੋਂ ਵਧੀਆ। ਮੈਂ ਕਿਹਾ ਕੋਈ ਨੀ ਕੜਾ ਹੀ ਲੈ ਆਵਾਂਗੇ।
ਲੈ, ਉਹ ਜਨਮ ਦਿਨ ਹੈ ਕਿੱਦਣ ਵਾ?
ਮੈਨੂੰ ਤੇ ਆਪ ਨੀ ਚੇਤਾ, ਤੇ ਨਾ ਉਹਨੇ ਹੀ ਦੱਸਿਆ ਵਾ।
ਹਾਂ,
ਆਂਦੀ ਮੈਂ ਤੁਹਾਨੂੰ ਦੱਸ ਦੂੰਗੀ।
ਉਹ ਤੇ ਉਦਣ ਹੀ ਮਨਾਉਣਾ ਵਾ ਜਿੱਦਣ ਬੱਚਾ ਪੈਦਾ ਹੋਇਆ ਵਾ।
ਆਹੋ ਤੇ ਹੁਣ ਮੈਨੂੰ ਨਹੀਂ ਚੇਤਾ ਕਿ ਚੱਲ ਜਿੱਦਣ ਹੋਊਗਾ ਦੱਸ ਹੀ ਦਊਗੀ। ਉਦਾਂ ਆਂਦੀ ਵੀ ਦਿਨ ਅਜੇ ਹੈਗੇ ਆ, ਤੁਹਾਨੂੰ ਮੈਂ ਤਾਂ ਪਹਿਲਾਂ ਫੋਨ ਕਰਤਾ ਵਾ ਵੀ ਤੁਸੀਂ ਆਪਣੀ ਤਿਆਰੀ ਕਰਿਓ ਵਧੀਆ ਤਰੀਕੇ ਨਾਲ।
ਦਵਿੰਦਰ,
ਮੈਂ ਆਖਿਆ ਅਸੀਂ ਆਵਾਂਗੇ ਬਣ ਤਣ ਕੇ, ਜੋ ਆਖੇਗੀ ਉਹੋ ਹੀ ਲਿਆਵਾਂਗੇ, ਸਾਰੇ ਟੱਬਰ ਦੇ ਕੱਪੜੇ।
ਕੜੇ ਭਾਰੇ ਨੂੰ ਪੈ ਗਈ ਆ ਉਹ, ਕੜੇ ਭਾਰੇ ਨੂੰ ਤੇ ਪੈ ਗਈ, ਆਪਣੇ ਭਰਾ ਦਾ ਘਰ ਨਹੀਂ ਵੇਖਿਆ ਉਹਨੇ।
ਆਂਦੀ ਸਾਰੇ ਟੱਬਰ ਦੇ ਕੱਪੜੇ।
ਹੈਂ, ਤੇ ਉਹਨੂੰ ਕਹਿ ਕਦੀ ਆਈ ਵੀ ਹੈਗੀ ਤੂੰ ਇੱਥੇ? ਤੂੰ ਤੇ ਉੱਥੇ ਜਾਂਦੀ ਆ ਜਿੱਥੇ ਚੰਡੀਗੜ੍ਹ ਵਾਲਾ ਤੈਨੂੰ ਵੱਧ ਤੋਂ ਵੱਧ ਵੰਨ ਸਵੰਨੀਆਂ ਚੀਜ਼ਾਂ ਦਿੰਦਾ, ਵੰਨ ਸਵੰਨਾ, ਤੇ ਦੁਨੀਆ ਦਾ ਪਿਆਰ ਮੁੱਕ ਗਿਆ ਵਾ।
ਉਹੋ ਹੀ ਨਾ, ਮਾੜੇ ਦੇ ਤਾਂ ਕੋਈ ਲਾਗੇ ਨਹੀਂ ਲੱਗਦਾ।
ਹੈਂ, ਕੋਈ ਨਹੀਂ ਆਉਂਦਾ ਸਾਡੇ ਵੀ।
ਪਰ ਨਹੀਂ ਇਹ ਭੈਣ ਹੀ, ਇਹ ਤੇ ਤਾਂ ਫਰਜ਼ ਬਣਦਾ ਹੀ ਆ ਨਾ ਜਿੰਨਾ ਇੱਕੋ ਜਿਹੇ।
ਹਾਂ, ਉਹਦੇ ਵਾਸਤੇ ਅਸੀਂ ਦੋਵੇਂ ਇੱਕੋ ਜਿਹੇ ਆ, ਚੰਡੀਗੜ੍ਹ ਵਾਲੇ ਵੀ ਇੱਕੋ ਜਿਹਾ, ਮੈਂ ਵੀ ਉਦਾਂ ਦਾ ਹੀ ਆ, ਪਰ ਇਹ ਤੇ ਸੋਚੇ ਨਾ।
ਪਰ ਜਿੰਨੇ ਅਗਲੀ ਨੇ ਕਹਿਤਾ ਲੀੜੇ ਚੰਗੇ ਪਾ ਕੇ ਆਇਓ, ਇੱਥੇ ਮੇਰੀ ਬੇਇੱਜ਼ਤੀ ਨਾ ਕਰਾਇਆ, ਤੇ ਉਹਨੂੰ ਵੀ ਕਿੱਦਾਂ ਕਿੱਦਾਂ ਅਸੀਂ ਬਰਾਬਰ ਲੱਗਾਂਗੇ ਭਲਾ?
ਹੁਣ ਪਤਾ ਨਹੀਂ ਨਾ ਜਨਮ ਦਿਨ ਹੈ ਕਿੱਦਣ, ਮੈਨੂੰ ਤਾਂ ਕਿਹੜੀ ਅਜੇ ਮਿਲ ਚੋਂ ਤਨਖਾਹ ਮਿਲ ਗਈ ਆ।
ਪਰ ਮੇਰੀ ਗੱਲ ਸੁਣ ਲਓ, ਔਖੇ ਹੋਈਏ ਤੇ ਚਾਹੇ ਸੌਖੇ ਹੋਈਏ, ਉੱਥੇ ਸਾਨੂੰ ਜਾਣਾ ਪੈਣਾ ਵਾ।
ਆ ਵੇਚ ਲਾ ਫਿਰ ਛੇ ਕਨਾਲਾਂ ਥਾਂ ਤੇ ਚੱਲ ਜਾ, ਜਿੱਦਾਂ ਦੀ ਬਣ ਥਣ ਕੇ ਜਾਣਾ ਚੱਲ ਜਾ। ਤੂੰ ਆਪਣੀਆਂ ਗੱਲਾਂ ਮਾਰੀ ਜਾਂਦੀ ਆ।
ਤੇ ਫਿਰ ਹੁਣ ਮੈਂ ਦੱਸ ਕੀ ਕਰਾਂ?
ਯਾਰ ਜੋ ਸਾਡੇ ਕੋਲ ਸਰੂਗਾ ਨਾ ਅਸੀਂ ਲੈ ਜਾਂਗੇ, ਜੇ ਉਹ ਰੱਖ ਲੂਗੀ ਠੀਕ ਵਾ, ਨਹੀਂ ਤੇ ਦੋ ਬੁਰਕੀਆਂ ਰੋਟੀ ਖਾ ਕੇ ਤੇ ਆਪਣੇ ਘਰ ਨੂੰ ਮੁੜਾਂਗੇ, ਇਹੀ ਗੱਲ ਆ ਨਾ।
ਉਹਨੇ ਆਖਣਾ ਮੇਰੀ ਬੇਇੱਜ਼ਤੀ ਨਾ ਕਰਾਇਓ, ਕਹਿਣ ਡਈ ਤੇ ਉਹਨੇ ਫੇਰ ਆਖਣਾ ਮੇਰੀ ਬੇਇੱਜ਼ਤੀ ਕਰਾਤੀ। ਜਾਂ ਤੇ ਆ ਫਿਰ ਨਾ ਰਾਤ ਨੂੰ ਸੌਣ ਲੱਗਿਆ ਆਪ ਵਿਹਲੇ ਟਾਈਮ ਆਪ ਗੱਲ ਕਰ ਲਿਓ ਉਹਦੇ ਨਾਲ।
ਉਹ ਕੋਈ ਨਹੀਂ, ਮੈਂ ਆਪੇ ਕਰ ਲੂੰਗਾ। ਅਜੇ ਕਿਹੜਾ ਜਨਮ ਦਿਨ ਆ, ਜਿੱਦਣ ਦੱਸੂਗੀ ਨਾ ਉਦਣ ਮੈਂ ਕਰ ਲੂੰਗਾ।
ਆਹੋ, ਆਪੇ ਗੱਲ ਕਰ ਲਿਓ,
ਆਹ
ਪਰ ਗੱਲ ਤੁਹਾਨੂੰ ਹੁਣ ਕਰਨੀ ਪੈਣੀ ਉਹ ਫੋਨ ਤੇ, ਜਾਂ ਫਿਰ ਮੈਂ ਨਹੀਂ ਹੋਈ ਏਦਾਂ ਜਾਣਾ।
ਮੈਂ ਤਾਂ ਨਹੀਂ ਉਹ ਜਾਣਾ, ਤੁਸੀਂ ਦੋਵੇਂ ਮਾਂ ਪੁੱਤ ਚੱਲ ਜਿਓ। ਮੈਨੂੰ ਛੁੱਟੀ ਉਧਰੋਂ ਮਿਲ ਚੋਂ ਮਿਲੂਗੀ ਤੇ ਮੈਂ ਫਿਰ ਜਾਊਂਗਾ।
ਤੇ ਫਿਰ ਮੈਨੂੰ
ਕੀ ਪਤਾ ਹੁਣ ਛੁੱਟੀ ਮਿਲਣੀ ਆ ਕਿ ਨਹੀਂ ਮਿਲਣੀ, ਉਹ ਵੀ ਅਸੀਂ ਦਿਹਾੜੀ ਤੋੜ ਕੇ ਉੱਥੇ ਬਹਿ ਜਾਈਏ ਮਿਲ ਚੋਂ।
ਤੇ ਮੈਨੂੰ ਫਿਰ ਸਾਰੇ ਟੱਬਰ ਦੇ ਕੱਪੜੇ ਬਣਾ ਕੇ ਦਓਗੇ ਤੇ ਕੜਾ ਦਓਗੇ ਤੇ ਮੈਂ ਜਾਣਾ, ਨਹੀਂ ਤੇ ਫਿਰ ਮੈਂ ਵੀ ਨਹੀਂ ਗਾ ਜਾਣਾ, ਕਿਉਂਕਿ ਮੈਂ ਉੱਥੇ
ਕਿੱਥੇ ਮੁੰਦੀ ਤੇ ਕਿੱਥੇ ਕੜੇ ਤੇ ਗੱਲ ਆ ਗਈ ਹੁਣ ਤੇਰੀ।
ਮੁੰਦੀ ਆਂਦੀ ਭਾਰੀ ਬਣਾਇਓ ਤੇ ਕੜੇ ਦੇ ਮੁੱਲ ਦੀ ਮੁੰਦੀ ਬਣਨੀ, ਫਿਰ ਮੈਂ ਕੀ ਕਰਦੀ ਹੁਣ?
ਉਹ ਸਾਡੇ ਕੋਲ ਜਿੱਦਾਂ ਦੀ ਬਣੂਗੀ ਤੇ ਅਸੀਂ ਬਣਾਉਣੀ ਓ, ਸਿੱਧੀ ਗੱਲ ਈ ਓ।
ਕੁੜੀ ਨੇ ਚੰਗਾ ਫੋਨ ਕਰਕੇ ਤੇ ਸਾਡੇ ਘਰ ਲੜਾਈ ਪਾਤੀ, ਛੇੜ ਛੇੜ ਦਿੱਤੀ ਆ।
ਐਦਾਂ ਕਰ ਕਰਕੇ ਸਾਡਾ ਤੇ ਝੱਗਾ ਚੌੜ ਕਰਤਾ ਕਿ ਨਹੀਂ। ਮੈਂ ਪੈਸੇ ਕਿੱਥੋਂ ਲਿਆਉਣੇ ਆ ਬਈ? ਮੈਂ ਤੇ ਟੁੱਟ ਟੁੱਟ ਮਰਨ ਡਿਆ ਘਰ ਦੇ ਨਾਲ, ਤੇ ਗਾੜੀ ਬਣਦਾ ਹੀ ਕੱਖ ਨਹੀਂਗਾ ਪੈਸੇ ਨਾਲ। ਆ ਛੇਕ ਨਾਲ ਅਸੀਂ ਤੇ ਇਹਨੂੰ ਬਿਮਾਰੀ ਪੈ ਗਈ ਆ। ਪੈਸੇ ਮੇਰੇ ਕੋਲ ਹੋਣ ਤੇ ਮੈਂ ਸਪਰੇਅ ਨਾ ਕਰਾਂ ਇਹਨੂੰ। ਚੰਗੀ ਬਿਪਤਾ ਪਈ ਆ। ਆਹ।
ਚੱਲ ਸਬਜ਼ੀ ਤਾਂ ਚੀਰੀ ਗਈ ਆ। ਉੱਦਾਂ ਨਾ ਚਾਚੀ ਜੀ ਦੀ ਗੱਲ ਵੀ ਠੀਕ ਹੀ ਆ ਕਿ ਜੇ ਮੈਂ ਹੁਣ ਮੇਰਾ ਕੰਮ ਤੇ ਨਿਬੜ ਹੀ ਗਿਆ ਵਾ ਤੇ ਮੈਂ ਨਾ ਜਾ ਹੀ ਨਾ ਆਵਾਂ। ਅੱਧਾ ਘੰਟਾ ਸਾਰਾ ਲੱਗਣਾ ਸਕੂਟੀ ਤੇ ਮੈਨੂੰ। ਪਰ ਹੁਣ ਇਹ ਤੇ ਗਿਆ ਵਾ ਡਿਊਟੀ ਤੇ, ਕੀ ਕਰਾਂ ਮੈਂ ਹੁਣ? ਮੈਂ ਇੱਦਾਂ ਕਰਦੀ ਹਾਂ, ਫੋਨ ਕਰਕੇ ਪੁੱਛਦੀ ਹਾਂ। ਪਰ ਨਾ ਜੇ ਮੈਂ ਫੋਨ ਵੀ ਕੀਤਾ ਤੇ ਕਈ ਗੱਲਾਂ ਮੈਨੂੰ ਸੁਣਾ ਦੇਣੀਆਂ, ਮੈਂ ਘਰ ਨਹੀਂ ਸੀ ਆਉਣਾ, ਪਿੱਛੇ ਫੋਨ ਖੜਕਾਤਾ ਵਾ। ਚੱਲ ਗੁੱਸੇ ਹੀ ਹੋ ਲਓ ਮੈਨੂੰ, ਚਾਰ ਗੱਲਾਂ ਹੀ ਕਰ ਲਓ। ਚੱਲ ਭੈਣ ਦਾ ਤਾਂ ਦੁੱਖ ਸੁੱਖ ਵੰਡਾਇਆ ਜਾਊਗਾ ਨਾ। ਭੈਣਾਂ ਭਰਾਵਾਂ ਪਿੱਛੇ ਨਾ ਇੰਨੀਆਂ ਕੁ ਝੱਲਣੀਆਂ ਹੀ ਪੈਂਦੀਆਂ ਵਾ। ਚੱਲ ਮੈਂ ਜਾ ਕੇ ਨਾ ਫੋਨ ਕਰਦੀ ਹਾਂ।